ਡਾਕਟਰ ਸਾਹਿਬ ਨੇ ਕੀਤੀ ਆ, ਮੈਂ ਸੌ ਦੀ ਸੌ ਪਰਸੈਂਟ ਉਹਦੀ ਪ੍ਰੋੜਤਾ ਕਰਦਾ। ਉਹ ਇੱਕ ਇੱਕ ਗੱਲ ਆ ਜਿਹੜੀ ਉਹਨਾਂ ਦੀ, ਜਿਹੜਾ ਡਾਕਟਰ ਸਾਹਿਬ ਦੇ ਏਰੀਏ 'ਚ ਪੈਂਦਾ, ਸਾਡਾ ਉਹ ਪਿੰਡ ਆ ਪਾਇਲ ਹਲਕਾ ਦੋਰਾਹਾ, ਉੱਥੇ ਦੇ ਦਵਰਜੀਤ ਸਾਹਿਬ ਬੈਠੇ ਆ ਡਾਕਟਰ ਸਾਹਿਬ ਦੇ ਹਲਕੇ ਦੇ, ਇੱਧਰ ਪ੍ਰਧਾਨ ਜੀ ਬੈਠੇ ਆ ਤੇ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਸਾਡੇ ਹੈ ਹੀ ਹੈ, ਉਹਨਾਂ ਨੂੰ ਤਾਂ ਸਾਰੇ ਯਾਦਵਿੰਦਰ ਜੀ ਨੂੰ।
ਚੇਅਰਮੈਨ ਸਾਹਿਬ ਹੈਗੇ ਆ।
ਹੁਣ ਉੱਥੇ ਸਾਰਿਆਂ ਨੇ ਮਿਲ ਕੇ, ਕਿਉਂਕਿ ਮੁੱਖ ਮੰਤਰੀ ਰਹੇ ਨੇ ਉੱਥੇ ਦੇ, ਤੇ ਉਹ ਮੁੱਖ ਮੰਤਰੀ ਆਪਣੀ ਜਾਨ ਦੇ ਕੇ ਸ਼ਹੀਦ ਹੋ ਗਏ ਸਰਦਾਰ ਬੇਅੰਤ ਸਿੰਘ ਜੀ, ਤੇ ਡਾਕਟਰ ਸਾਹਿਬ ਉਹਨਾਂ ਨੇ ਉਦੋਂ ਉੱਥੇ ਐਮਐਲਏ ਸਾਹਿਬ ਲੱਖਾ ਜੀ ਨੇ ਜਿਹੜੇ ਸੀ, ਤੇ ਸਾਰਿਆਂ ਨੇ ਇਲਾਕੇ ਨੇ ਸੋਚ ਕੇ ਵੀ ਇਹ ਜਿਹੜਾ ਉਰੇ ਇੱਕ ਇਹਨਾਂ ਦੇ ਹਸਪੀਟਲ ਬਣਾ ਦਈਏ, ਕਿਉਂਕਿ ਉਹ ਜੀਟੀ ਰੋਡ ਆ ਜਿਹੜਾ ਆਪਣਾ ਨੈਸ਼ਨਲ ਹਾਈਵੇ ਜਾਂਦਾ ਏ, ਉਹਦੇ ਉੱਤੇ ਵੀ ਇੱਕ ਤਾਂ ਡਾਕਟਰ ਸਾਹਿਬ ਤੁਸੀਂ ਸੋਚਿਆ ਵੀ ਟਰਾਮਾ ਸੈਂਟਰ ਬਣ ਜੂ, ਕਿਉਂਕਿ ਬਈ ਇੱਥੇ ਇੱਕਦਮ ਹੈੱਡ ਇੰਜਰੀਆਂ ਹੁੰਦੀਆਂ, ਇੱਕਦਮ ਜੀਟੀ ਰੋਡ ਤੇ ਕੋਈ ਵੱਡਾ ਹਸਪੀਟਲ ਨਹੀਂ, ਇਹ ਬਿਲਕੁਲ ਦੋਰਾਹੇ ਜੀਟੀ ਰੋਡ ਤੇ ਹਸਪੀਟਲ ਜਗ੍ਹਾ ਦਿੱਤੀ ਕਮੇਟੀ ਨੇ, ਕਮੇਟੀ ਨੇ ਦਿੱਤੀ,
ਹਾਂ, ਟਰਾਮਾ, ਅਸੀਂ ਟਰਾਮਾ ਸੈਂਟਰ ਕਿਹਾ।
ਹਾਂ ਬਿਲਕੁਲ।
ਉਹ ਦੇ ਕੇ ਉੱਥੇ ਐਡਾ ਬੜਾ ਮੈਨੂੰ ਲੱਗਦਾ ਪੰਜ ਕਰੋੜ, ਸੱਤ ਕਰੋੜ, ਅੱਠ ਕਰੋੜ ਰੁਪਈਆ, ਅੱਠ ਕਰੋੜ ਰੁਪਈਆ ਉਹਤੇ ਲੱਗ ਚੁੱਕਿਆ ਏ, ਉਹ ਤਿਆਰ ਆ।
ਅੱਠ ਕਰੋੜ।
ਕਿੰਨੇ ਐਕਸੀਡੈਂਟ ਹੁੰਦੇ ਆ, ਇੰਨੀ ਜਾਨ ਨਹੀਂ ਗੀ, ਉਹ ਬਿਲਡਿੰਗ ਬਣਾਤੀ। ਬਿਲਡਿੰਗ ਬਣਾ ਕੇ ਅਸੀਂ ਤਾਂ ਸਿਰਫ ਤੁਹਾਨੂੰ ਮੈਂ ਪਹਿਲਾਂ ਵੀ ਕਹਿਣਾ ਵੀ ਤਿਆਰ ਤਾਂ ਅਸੀਂ ਸਭ ਕੁਝ ਕਰ ਗਏ, ਤੁਸੀਂ ਤਾਂ ਸਿਰਫ ਲੈਚੀਆਂ ਤੇ ਮਿਸ਼ਰੀ ਖਾਣੀ ਆ RIBBON ਕੱਟ ਕੇ, ਹੋਰ ਕੁਝ ਨਹੀਂ ਕਰਨ ਵਾਲਾ, ਤੁਸੀਂ ਉਹ ਵੀ ਨਹੀਂ ਕਰ ਰਹੇ। ਦੇਖ ਲਿਓ ਜਾ ਕੇ, ਆ ਚਲੇ ਜਾਓ ਤੁਸੀਂ, ਕਰ ਲਓ ਦੋਰਾਹੇ ਵੀ ਉਹ ਚ ਕੀ ਕਮੀ ਆ। ਇੰਨੀ ਵੀ ਜਾਨ ਨਹੀਂ ਗੀ ਵੀ ਚਾਰ ਬੰਦੇ ਰੱਖ ਲਈਏ ਭਾਈ, ਭਰਤੀ ਕਰ ਲਈਏ। ਤੇ ਅੱਜ ਜਿਹੜੀ ਡਾਕਟਰ ਸਾਹਿਬ ਨੇ ਗੱਲ ਕੀ ਹੈ, ਇਹਦਾ ਵੀ ਅਸੀਂ ਜਵਾਬ ਮੰਗਦੇ ਹਾਂ। ਤੁਸੀਂ ਪਹਿਲਾਂ ਇਹ ਗੱਲ ਕਹੀ ਵੀ ਕਿਤੇ ਵੀ ਜਿੱਥੋਂ ਅਸੀਂ ਡਾਕਟਰ ਲਏ ਨੇ, ਚਾਹੇ ਉਹ ਛੋਟੇ ਹਸਪੀਟਲ ਹੋਣ ਚਾਹੇ ਡਿਸਪੈਂਸਰੀ ਹੋਣ, ਉੱਥੇ ਕੋਈ ਫੁੱਟਫਾਲ ਹੈ ਹੀ ਨਹੀਂ, ਉੱਥੇ ਬੰਦੇ ਆਉਂਦੇ ਹੀ ਨਹੀਂ ਗੇ ਕੋਈ ਉੱਥੇ ਜਿਹੜੇ ਆ ਇਲਾਜ ਕਰਾਉਣ, ਤਾਂ ਅਸੀਂ ਉੱਥੋਂ ਚੱਕ ਲਏ ਡਾਕਟਰ। ਤੇ ਹੁਣ ਫਿਰ ਫੈਸਲਾ ਬਦਲਿਆ ਕਿਉਂ? ਅੱਜ ਦੱਸਿਆ ਮਹਿਕਮੇ ਨੇ ਵੀ ਹੁਣ ਅਸੀਂ ਮੁਹੱਲਾ ਕਲੀਨਿਕ ਤੋਂ ਅਲੱਗ ਅਸੀਂ ਭਰਤੀ ਕਰਕੇ ਦੁਬਾਰਾ ਉੱਥੇ ਡਾਕਟਰ ਭੇਜ ਰਹੇ ਹਾਂ, ਬਾਕੀ ਸਟਾਫ ਭੇਜ ਰਹੇ ਹਾਂ। ਇਹ ਮੀਟਿੰਗ 'ਚ ਸਰਕਾਰ ਦੇ ਵੱਲੋਂ ਅੱਜ ਇਹ ਜਵਾਬ ਆਇਆ। ਤੇ ਜੇ ਇਹਦਾ ਮਤਲਬ ਜਿਹੜਾ ਤੁਸੀਂ ਪੰਦਰਾਂ, ਸੋਲਾਂ, ਸਤਾਰਾਂ ਮਹੀਨੇ ਤੁਹਾਨੂੰ ਹੋ ਗਏ, ਜਿਹੜੇ ਉੱਥੇ ਮੌਤਾਂ ਹੋ ਗਈਆਂ, ਜਿਹੜੀ ਕਿਸੇ ਦੀ ਕਿਸੇ ਨੇ ਡਿਲੀਵਰੀ ਹੋਣੀ ਸੀ ਕਿਸੇ ਦੀ, ਉਹ ਉਹਦਾ ਉਹਨੂੰ ਕਿੰਨਾ ਖਰਚ ਕਰਕੇ ਪ੍ਰਾਈਵੇਟ ਜਾਣਾ ਪਿਆ ਜਾਂ ਕਿਤੇ ਹੋਰ ਜਾਣਾ ਪਿਆ, ਜਾਂ ਹੋਰ ਬਿਮਾਰ ਹੋ ਗਿਆ, ਉਹਦੀ ਡੈਥ ਹੋ ਗਈ, ਉਹਦਾ ਜ਼ਿੰਮੇਵਾਰ ਕੌਣ ਆਵੇ? ਜਿਹੜੇ ਜਿੰਨੇ ਇਹ ਤੁਸੀਂ ਬੰਦ ਕੀਤੇ ਸੀ ਡਾਕਟਰ, ਇਸ ਦੀ ਜ਼ਿੰਮੇਵਾਰੀ ਵੀ ਤਾਂ ਕਿਤੇ ਫਿਕਸ ਹੋਊਗੀ ਨਾ। ਸਿਰਫ ਟੀਵੀ ਤੇ ਇਸ਼ਤਿਹਾਰਾਂ ਤੇ ਜ਼ੋਰ ਆ, ਦੋ ਕਰੋ ਯੋਗਾ ਹੋ ਪੁੱਠੇ ਸਿੱਧੇ, ਸਾਨੂੰ ਕੋਈ ਇਸ ਇਤਰਾਜ਼ ਨਹੀਂ। ਜਿਵੇਂ ਡਾਕਟਰ ਸਾਹਿਬ ਨੇ ਕਿਹਾ ਸਰਕਾਰ ਆ, ਮੈਂਡੇਟ ਆ, ਸਾਢੇ ਸੱਤ ਸੌ ਕਰੋੜ ਤੁਸੀਂ ਰੱਖਿਆ, ਉਹ ਕਿਤੇ ਤਾਂ ਲਾਉਣਾ ਫੂਕਣਾ ਹੈਗਾ ਹੀ ਆ ਨਾ, ਉਹ ਤਾਂ ਉਹ ਤਾਂ ਤੁਸੀਂ ਲਾਈ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਲੋਕਾਂ ਨੇ ਬਣਾਇਆ ਤੁਹਾਨੂੰ। ਪਰ ਜਿਹੜੇ ਪੁੱਠੇ ਕੰਮ ਕਰਨ ਲੱਗੇ ਉਹ ਤਾਂ ਸਿੱਧੇ ਕਰ ਲਓ। ਇੱਕ ਬੰਦਾ ਨਹੀਂ ਲੈ ਦੱਸੋ, ਆਹ ਸਾਰਾ ਐਡਾ ਬੜਾ ਜ਼ਿਲ੍ਹਾ ਏ, ਐਡਾ ਬੜਾ ਜ਼ਿਲ੍ਹਾ ਹੈ, ਕਿਸੇ ਨੂੰ ਇੱਕ ਐਮਐਲਏ ਨੂੰ ਵੀ ਕੋਈ ਅਹੁਦਾ ਦਿੱਤਾ? ਸਭ ਤੋਂ ਵੱਡਾ ਜ਼ਿਲ੍ਹਾ, ਸਭ ਤੋਂ ਵੱਧ ਹੋਏ ਐਮਐਲਏ ਚੌਦਾਂ ਦੇ ਚੌਦਾਂ ਜਿੱਤ ਕੇ ਗਏ ਹੋਏ ਨੇ, ਤੇਰਾਂ ਇੱਕ ਚਲੋ ਅਕਾਲੀ ਦਲ ਤੋਂ। ਇਸ ਕਰਕੇ ਉਹ 'ਚ ਵੀ ਇਸ ਜ਼ਿਲ੍ਹੇ ਨੂੰ ਬਿਲਕੁਲ ਮਤਲਬ ਇਗਨੋਰ ਕੀਤਾ ਹੋਇਆ। ਦੂਜੇ ਪਾਸੇ ਇੱਕ ਗੱਲ ਮੈਂ ਡਾਕਟਰ ਸਾਹਿਬ ਨੂੰ ਵੀ, ਅਸੀਂ ਵੀ ਦੋਨਾਂ ਨੇ ਪ੍ਰੋਗਰਾਮ ਬਣਾਇਆ, ਸ਼ਾਇਦ ਅੱਜ ਹੀ ਅਸੀਂ ਕਿਤੇ ਜਿੱਥੇ ਵੀ ਰੇਤਾ ਦੀ ਖੱਡ ਆ, ਮੈਂ ਬਿਲਕੁਲ ਇਲੀਗਲ ਦੀ ਗੱਲ ਨਹੀਂ ਕਰ ਰਿਹਾ, ਮੈਂ ਕਹਿੰਦਾ ਉਹ ਖੱਡਾਂ ਰੇਤੇ ਦੀਆਂ ਲੀਗਲ ਚੱਲ ਰਹੀਆਂ, ਪਰ ਅੱਜ ਜਿਹੜੀ ਡਾਕਟਰ ਸਾਹਿਬ ਨੇ ਗੱਲ ਕੀਤੀ ਪ੍ਰਧਾਨ ਮੰਤਰੀ ਸੜਕ ਯੋਜਨਾ ਦੀ, ਆ ਲਿਸਟ ਲੈ ਲਿਓ ਸਾਤੋਂ, ਉਹ ਸੜਕਾਂ ਅੱਜ ਉਹਨਾਂ ਦੇ ਐਕਸੀਅਨ ਤੇ ਪਿਛਲੀ ਮੀਟਿੰਗ ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਉਹ ਜੀ ਨਹੀਂ ਜੀ, ਉਹ ਜੀ ਐ ਜੀ ਲੇਟ ਹੋ ਗਈਆਂ, ਪਵਾਈਆਂ ਅਸੀਂ ਸਾਈਨ ਅਸੀਂ ਕਰਕੇ ਗਏ ਹੋਏ ਆ, ਪੈਸੇ ਆਏ ਪਏ ਆ, ਤੇ ਕੰਮ ਕਿਉਂ ਨਹੀਂ ਚੱਲਿਆ? ਕਿਉਂ ਨਹੀਂ ਚੱਲਿਆ? ਕਿਉਂਕਿ ਰੇਤੇ ਤੇ ਕੋਈ ਪਾਲਿਸੀ ਨਹੀਂ। ਤੇ ਜਿਹੜਾ ਰੇਤਾ ਕਹਿੰਦੇ ਆ ਪੰਜ ਰੁਪਏ, ਅੱਜ ਤੁਸੀਂ ਮੇਰੇ ਨਾਲ ਚੱਲੋ ਸਾਰੇ। ਹੁਣ ਜੇ ਤੁਹਾਨੂੰ ਉਹ ਰੇਤਾ ਛੱਬੀ ਰੁਪਏ ਜਾਂ ਅਠਾਈ ਰੁਪਏ ਨਾ ਪਏ, ਮੈਨੂੰ ਫੜ ਲਿਓ। ਉਹ ਜਿਹੜੀ ਤਿੰਨ ਤੋਂ ਚਾਰ ਹਜ਼ਾਰ ਜਾਂ ਪੰਜ, ਉਹ ਤਾਂ ਲੇਬਰ ਹੀ ਲੈ ਲੈਂਦੀ ਆ। ਆ ਮੇਰੇ ਕੋਲ ਆ ਸਾਰੇ ਅੰਕੜੇ ਆ, ਜਿੱਦਣ ਮੈਂ ਜਦ ਤੁਹਾਨੂੰ ਜਾਊਂਗਾ ਅੱਜ, ਮੈਂ ਸਾਰੇ ਤੁਹਾਡੇ ਮੂਹਰੇ ਰੱਖੂੰਗਾ ਵੀ ਕਿੰਨਾ ਕਿੰਨਾ ਖਰਚਾ ਹੈ ਜਿਹੜਾ ਉਹ ਅੱਜ ਕਿੰਨੇ ਹਿਸਾਬ ਦੇ ਨਾਲ ਜਿਹੜਾ ਇੱਕ ਟਰਾਲੀ ਆ ਜਿਹੜੀ ਉਹ ਪੈ ਰਹੀ ਆ। ਗੱਲਾਂ ਹਵਾ 'ਚ ਮਾਰੀ ਜਾਂਦੇ ਆ, ਕੋਈ ਕੋਈ ਗੱਲ ਪਤਾ ਨਹੀਂ, ਕੋਈ ਸਿਰ ਫੜ ਲੈਂਦੇ, ਕਿਸੇ ਦਾ ਪੈਰ ਫੜ ਲੈਂਦੇ ਆ, ਉਹਦੀ ਗੱਲ ਜਾ ਕੇ ਉੱਥੇ ਲਾਈਵ ਹੋ ਕੇ ਮੈਂ ਤੁਹਾਨੂੰ ਸੁਣਾਊਂ। ਬਾਕੀ ਤੁਸੀਂ ਰੋਜ਼ ਪੋਲੀਟੀਕਲ ਗੱਲ ਜਿਹੜੀ ਕਰਨ ਵਾਲੀ ਆ ਉਹ ਤਾਂ ਇਹ ਆ, ਜੋ ਹਾਲ ਐਮਐਲਏ ਦਾ ਹੋਇਆ ਹੋਇਆ ਉਹ ਤੁਸੀਂ ਸ਼ਰੇਆਮ ਨੰਗਾ ਨਾਚ ਆ ਜੋ ਦੇਖ ਹੀ ਰਹੇ ਹੋ, ਜੋ ਕੁਝ ਹੋਇਆ ਆਪਣੇ ਜ਼ਿਲ੍ਹੇ ਦੇ ਵਿੱਚ ਲੁਧਿਆਣੇ 'ਚ, ਉਹ ਹੁਣ ਇਦੋਂ ਉੱਤੇ ਗੱਲ ਹੋਰ ਹੋ ਹੋ ਕੀ ਸਕਦੀ ਆ? ਇਹ ਇਹ ਆ ਬਦਲਾਅ।
ਜੀ ਸਰ, ਇੱਕ ਵਿਕਰਮ
ਸਰ, ਨੀਲੇ ਕਾਰਡਾਂ ਨੂੰ ਲੈ ਕੇ ਬਹੁਤ ਰੌਲਾ ਪੈ ਰਿਹਾ, ਜਦਕਿ ਉਹ ਕਹਿੰਦੇ ਸਾਨੂੰ ਕੋਈ ਚੈੱਕ ਨਹੀਂ ਕੀਤਾ ਗਿਆ, ਕੋਈ ਉੱਦਾਂ ਨਹੀਂ, ਸਿਰਫ ਆਪਣੀ ਮਰਜ਼ੀ ਨਾਲ ਕੱਟਤੇ, ਵੀ ਲੋਕੀ ਜਿਹਨਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ ਰਾਸ਼ਨ, ਬਾਕੀ ਸਭ ਨੂੰ ਮਿਲ ਰਿਹਾ।
ਮੈਂ ਤਾਂ ਇਹੀ ਸਭ ਤੋਂ ਪਹਿਲਾਂ ਅਸੀਂ ਸਾਰਿਆਂ ਨੇ ਇਹ ਮੁੱਦਾ ਹੀ ਇਹ ਰੱਖਿਆ ਵੀ ਭਾਈ ਜਿਹੜੇ ਤੁਸੀਂ ਪੰਜਾਹ ਹਜ਼ਾਰ ਤੋਂ ਕਾਰਡ ਉੱਤੇ ਕੱਟ ਤੇ ਜ਼ਿਲ੍ਹੇ ਦੇ, ਉਹਦੇ ਅਸੀਂ ਬੜਾ ਵੱਡਾ ਪ੍ਰੋਗਰਾਮ ਅਸੀਂ ਬਣਾ ਰਹੇ ਹਾਂ, ਇਸ ਗੱਲ ਲਈ ਅਸੀਂ ਸੜਕਾਂ ਤੇ ਉਤਰਾਂਗੇ, ਪਰ ਉਹ ਤੁਹਾਨੂੰ ਇੱਕ ਅੱਧੇ ਦਿਨ 'ਚ ਅਸੀਂ ਉਹਦੇ ਪ੍ਰੋਗਰਾਮ ਬਾਰੇ ਦਵਾਂਗੇ। ਅਸੀਂ ਉਹ ਗਰੀਬਾਂ ਨੂੰ ਗਰੀਬਾਂ ਨੂੰ ਕਿਤੇ ਅਸੀਂ ਭੁੱਖੇ ਮਰਨ ਦੇ ਦਾਂਗੇ? ਬਿਲਕੁਲ ਨਹੀਂ ਇਹੋ, ਪਰ ਉਹਦਾ ਪ੍ਰੋਗਰਾਮ ਅਸੀਂ ਇੱਕ ਦੋ ਦਿਨ 'ਚ ਸਾਰਿਆਂ ਨਾਲ ਦਵਾਂਗੇ ਤੁਹਾਡੇ ਮੂਹਰੇ।
ਬਿੱਟੂ ਜੀ, ਵਿਕਰਮ ਮਜੀਠ ਵਿਕਰਮ ਮਜੀਠੀਆ ਨੇ ਆਰੋਪ ਲਾਇਆ ਕਿ ਸੀਐਮ ਭਗਵੰਤ ਮਾਨ ਵਿਧਾਨ ਸਭਾ 'ਚ ਕਥਿਤ ਤੌਰ ਤੇ ਸ਼ਰਾਬ ਪੀ ਕੇ ਗਏ ਸੀ, ਜਿਨ੍ਹਾਂ ਨੇ ਉਸ ਟਾਈਮ ਗੁਰੂਆਂ ਬਾਰੇ ਵੀ ਜ਼ਿਕਰ ਕੀਤਾ ਹੈਗਾ, ਜਦੋਂ ਇਹ ਵਿਧਾਨ ਸਭਾ 'ਚ।
ਚਲੋ ਛੱਡੋ ਯਾਰ, ਚਿੱਟੇ ਵਾਲੇ ਦੀ ਗੱਲ ਦਾ ਮੈਂ ਕੀ ਜਵਾਬ ਦੇਵਾਂ?
ਜੀ ਜੀ।
ਬਿੱਟੂ ਜੀ, ਨਗਰ।
ਚੋਣਾਂ ਬੜੀਆਂ ਲੇਟ ਕਰ ਰਹੀ ਆ ਆਪ ਸਰਕਾਰ, ਕੀ ਲੱਗਦਾ?
ਘਬਰਾ ਘਬਰਾਹਟ 'ਚ ਨੇ, ਡਰੇ ਹੋਏ ਨੇ, ਕਿਉਂਕਿ ਵਾਅਦੇ ਏਡੇ ਏਡੇ ਕੀਤੇ ਸੀ। ਉਹ ਇੱਕ ਹਜ਼ਾਰ ਰੁਪਈਆ ਹੈ ਜੀ, ਉਹ ਦੂਜਾ ਹਰੇਕ ਨੂੰ ਜਿਹੜਾ ਨੌਕਰੀਆਂ ਦੇਣਾ, ਹਰੇਕ ਨੂੰ ਜੇ ਮਤਲਬ ਅੱਜ ਆ ਹੁਣ ਮੈਂ ਬੈਠੇ ਆ ਸਾਰੇ, ਇਹਨਾਂ ਨੂੰ ਪੁੱਛ ਲਿਓ, ਆਪਣੇ ਵੇਲੇ ਸ਼ਗਨ ਸਕੀਮ ਕਿੰਨੀ ਸੀ ਬਈ?
ਇਕਵੰਜਾ।
ਇਕਵੰਜਾ। ਤੇ ਇੱਕ ਸ਼ਗਨ ਸਕੀਮ ਆਈ ਹੋਵੇ ਜੇ ਅੱਜ ਪੰਦਰਾਂ ਮਹੀਨੇ ਤੋਂ ਉੱਤੇ ਹੋ ਗਏ, ਲੱਭ ਲਓ ਇੱਕ ਸ਼ਗਨ ਸਕੀਮ ਕਿਸੇ ਧੀ ਸਾਡੀ ਦੇ, ਭੈਣ ਦੇ ਸਾਡੇ ਵਿਆਹ ਤੇ ਜਿਹੜੀ ਇਕਵੰਜਾ ਹਜ਼ਾਰ ਸਾਡੀ ਸਰਕਾਰ ਵੇਲੇ ਉਹਦੇ ਘਰੇ ਚੈੱਕ ਆਉਂਦਾ ਸੀਗਾ, ਇੱਕ ਦੇ ਵੀ ਕਿਸੇ ਦੇ ਇਕਵੰਜਾ ਹਜ਼ਾਰ ਆਇਆ ਹੋਵੇ ਤਾਂ ਮੈਂ ਜਵਾਬ ਦੇ। ਤੇ ਦੂਜੀ ਪੈਨਸ਼ਨ ਕਿੰਨੀ ਕਹੀ ਸੀ ਜੀ?
ਪੱਚੀ ਸੌ।
ਪੱਚੀ ਸੌ ਕਰ ਦਾਂਗੇ।
ਪੰਦਰਾਂ ਸੌ ਦੀ ਦਿੰਦੇ।
ਇੱਕ ਦੱਸ ਦੋ ਵੀ ਪੱਚੀ ਸੌ ਪੈਨਸ਼ਨ ਕਿਹਦੀ ਹੋਈ? ਅੱਜ ਜਵਾਬ ਕਿਉਂ ਨਹੀਂ ਮੰਗਦੇ ਇਹਨਾਂ ਤੋਂ? ਦੱਸੋ ਪੈਨਸ਼ਨ ਪੱਚੀ ਸੌ ਕਿਹਦੀ ਹੋਈ?
ਜਨਮ ਸਰਟੀਫਿਕੇਟ ਮੰਗਣ ਲੱਗ ਗਏ।
ਸਵਾ ਸਾਲ ਤਾਂ ਲੰਘ ਹੀ ਗਿਆ, ਤੋਂ ਉੱਤੇ ਲੰਘ ਗਿਆ। ਬੁਢਾਪਾ ਪੈਨਸ਼ਨ ਇਸੇ ਤਰੀਕੇ ਨਾਲ, ਇਸੇ ਤਰੀਕੇ ਨਾਲ ਸ਼ਗਨ ਸਕੀਮ ਦੀ ਮੈਂ ਗੱਲ ਕੀਤੀ ਆ, ਇਸੇ ਤਰੀਕੇ ਨਾਲ ਵਿਧਵਾ ਪੈਨਸ਼ਨ, ਸਾਰੀਆਂ
ਜਨਾਨੀਆਂ ਜਨਾਨੀਆਂ ਵਾਸਤੇ ਹਜ਼ਾਰ ਰੁਪਈਆ ਜੀ।
ਦੱਸੋ।
ਬਿੱਟੂ ਜੀ,
ਹਜ਼ਾਰ ਰੁਪਈਆ ਤਾਂ ਹਜ਼ਾਰ ਰੁਪਈਆ ਤਾਂ ਚਲੋ।
ਇਨਕੁਆਰੀਆਂ ਵਾਸਤੇ
ਇੱਕ ਬਿਜਲੀ ਨੂੰ ਕਹਿੰਦੇ
ਬਿੱਟੂ ਜੀ, ਬਿਜਲੀ ਬੜੀ ਇਹਨਾਂ ਨੇ ਕਿਹਾ ਸੀ ਵੀ ਬਿਜਲੀ ਦੇ ਕੱਟ
ਹੋਰ ਸੁਣ ਲਓ,
ਬਿਜਲੀ ਦੇ ਕੱਟ ਲੱਗ ਰਹੇ ਆ।
ਬੜੇ ਲੱਗ ਰਹੇ, ਦੇਰ ਰਾਤ ਤੱਕ, ਸਵੇਰ ਤੋਂ ਬਾਰਾਂ ਵਜੇ ਤੋਂ ਲੱਗ ਜਾਂਦੇ ਕੱਟ,
ਅੱਜ ਆ ਆ ਆ ਆ ਬੈਠੇ ਨੇ ਸਾਡੇ ਚੇਅਰਮੈਨ ਸਾਹਿਬ ਬੈਠੇ ਆ, ਜਿਹੜਿਆਂ ਨੇ ਸਵਾਲ ਕੀਤਾ ਬਿਜਲੀ ਵਾਲਿਆਂ ਨੂੰ ਬਈ ਭਾਈ ਤੁਸੀਂ ਕਹਿੰਦੇ ਸੀ ਬਿਜਲੀ, ਤੇ ਅੱਜ ਅੱਗ ਲੱਗੀ ਜਾਂਦੀ ਆ ਬਾਹਰ, ਮੌਸਮ ਆ, ਕੱਟ ਵੀ ਉਸ ਵੇਲੇ ਲਾਉਂਦੇ ਹੋ ਜਦੋਂ ਅਸੀਂ ਲੋਕਾਂ ਨੇ ਸੌਣਾ ਹੁੰਦਾ, ਉਸ ਵੇਲੇ ਜਾਣ ਕੇ ਤੜਫਾਉਂਦੇ ਆ ਗਰੀਬ।
ਲੋਕੀ ਧਰਨਾ ਲਾ ਰਹੇ ਇਹਦੇ ਖਿਲਾਫ ਬਹੁਤ ਜ਼ਿਆਦਾ।
ਦੂਜੀ ਇੱਕ ਗੱਲ ਹੋਰ ਸੁਣ ਲਓ ਡਾਕਟਰ ਸਾਹਿਬ, ਇੱਕ ਮਿੰਟ ਡਾਕਟਰ ਸਾਹਿਬ, ਜਿਹੜਾ ਇਹਨਾਂ ਨੇ ਕਿਹਾ ਸੀ ਨਾ ਵੀ ਆ ਅਸੀਂ ਤਿੰਨ ਸੌ ਯੂਨਿਟ ਫ੍ਰੀ ਕਰਤੇ, ਆ ਹੁਣ ਪੁੱਛ ਲਓ ਜਾ ਕੇ ਆਹ ਮੌਸਮ 'ਚ ਅੱਧਿਆਂ ਤੋਂ ਵੱਧ ਦੇ ਜਿਹੜਿਆਂ ਨੂੰ ਉਹਨਾਂ ਨੂੰ ਫ੍ਰੀ ਹੋਇਆ ਸੀ, ਅੱਧਿਆਂ ਤੋਂ ਵੱਧ ਦੇ ਬਿੱਲ ਆ ਗਏ, ਅੱਧਿਆਂ ਤੋਂ ਵੱਧ ਦੇ ਦੁਬਾਰਾ ਬਿੱਲ ਆ ਗਏ।
ਹਲਕਾ ਪੂਰਬੀ ਛੱਤੀ ਘੰਟੇ ਹੋ ਗਏ ਬਿਜਲੀ ਨਹੀਂ ਆ ਰਹੀ।
ਤੇ
ਪੈਨਸ਼ਨ ਲਾਗੂ ਕਰਨ ਦੀ ਨਵੀਂ ਸਕੀਮ ਜਿਹੜੀ ਨਾਲ ਸਰਟੀਫਿਕੇਟ ਤੇ ਉਮਰ ਭਾਲਦੇ ਆ, ਉਹ ਜਿਹੜੀਆਂ ਬੁੜੀਆਂ
ਜਨਮ ਸਰਟੀਫਿਕੇਟ
ਲੁਧਿਆਣਾ ਦੇ Congress ਦੇ
ਹੁਣ।
ਕਿੱਥੋਂ ਲਿਆਉਣ ਵਿਚਾਰੀਆਂ ਬਜ਼ੁਰਗ, ਕਿੱਥੋਂ ਲਿਆਉਣ ਜਿਹੜੀਆਂ ਵਿਚਾਰੀਆਂ ਪਿੰਡਾਂ 'ਚ ਅਨਪੜ੍ਹ ਵਿਚਾਰੇ ਲੇਡੀਜ਼, ਗਰੀਬ ਔਰਤਾਂ, ਉਹ ਕਿੱਥੋਂ ਲਿਆ ਕੇ ਇਹਨਾਂ ਨੂੰ ਆਪਣੇ ਬੁਢਾਪੇ ਦੇ ਸਰਟੀਫਿਕੇਟ ਦੇਣ, ਕਿਹੜੇ ਸਕੂਲ ਦੇ ਦੇਣ?
ਬਜ਼ੁਰਗਾਂ ਦੇ ਸਰਟੀਫਿਕੇਟ।
ਕੋਈ ਪਾਕਿਸਤਾਨ ਤੋਂ ਆਇਆ ਵਿਚਾਰਾ ਉੱਜੜ ਕੇ, ਇਹਨਾਂ ਨੂੰ ਬਜ਼ੁਰਗਾਂ ਨੂੰ ਉਹਨਾਂ ਨੂੰ ਮਖੌਲਾਂ ਕਰਨੀਆਂ ਸੁੱਝਦੀਆਂ ਇਹਨਾਂ ਨੂੰ। ਇਹ ਕਹਿੰਦੇ ਆਮ ਆਦਮੀ, ਆਮ ਆਦਮੀ। ਇਸ ਕਰਕੇ ਬਹੁਤ ਬੁਰਾ ਹਾਲ ਆ। ਤੁਸੀਂ ਦੇਖਿਓ ਸੀ ਆਉਣ ਵਾਲੇ ਦਿਨਾਂ 'ਚ ਬਣਦਾ ਕੀ ਇਹਨਾਂ ਦਾ।
ਬਿੱਟੂ ਜੀ, ਹਲਕਾ ਪੂਰਬੀ ਛੱਤੀ ਘੰਟੇ ਹੋ ਗਏ ਲਾਈਟ ਨਹੀਂ ਆ ਰਹੀ। ਭੋਲਾ ਜੀ ਕਿਸੇ ਵੀ ਹਲਕੇ ਦੇ ਬੰਦੇ ਦਾ ਫੋਨ ਨਹੀਂ ਚੱਕਦੇ, ਕੀ ਲੱਗਦਾ?
ਨਹੀਂ, ਮੈਂ ਪਰਸਨਲ ਕਿਸੇ ਤੇ ਨਹੀਂ, ਮੈਂ ਕਦੇ ਸਿਆਸਤ ਨਹੀਂ ਕੀਤੀ ਮੇਰੇ ਭਰਾ, ਪਰ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ, ਜਿਹੜੀ ਗੱਲ ਮੈਂ ਤੁਹਾਡੇ ਨਾਲ ਸੌ ਪਰਸੈਂਟ ਸਹਿਮਤ ਹਾਂ, ਲੋਕੀ ਹਾਹਾਕਾਰ ਮਚਿਆ ਹੋਇਆ, ਬਹੁਤ ਬੁਰਾ ਹਾਲ ਆ।
ਪਰ ਛੱਤੀ ਘੰਟੇ ਤੋਂ ਲੋਕ ਗਰਮੀ 'ਚ ਬੈਠੇ ਆ।
ਹੋਰ ਤੁਸੀਂ ਕੀ ਗੱਲ ਕਰੋਗੇ ਉਸ ਹਲਕੇ ਦੀ ਜਿਹੜਾ ਸਭ ਤੋਂ ਵੱਡੀ ਡਿਮਾਂਡ ਸੀ, ਉਹਦੇ ਉੱਤੇ ਵੀ ਆਵਾਂਗੇ।
ਉੱਥੇ ਇੱਕ ਸਮਾਰਟ ਸਕੂਲ ਤਿਆਰ ਆ, ਉਹ ਵੀ ਨਹੀਂ ਯੂਟੀਲਾਈਜ਼ ਕਰ ਰਹੇ।
ਆਪਣੀ ਆਪਣੀ ਸਭ ਤੋਂ ਵੱਡੀ ਡਾਕਟਰ ਸਾਹਿਬ ਡਿਮਾਂਡ ਸੀ ਆਪਣੀ ਲੁਧਿਆਣਾ ਇੰਡਸਟਰੀ ਦੀ ਤੇ ਤੁਹਾਡੇ ਗੋਬਿੰਦਗੜ੍ਹ ਇੰਡਸਟਰੀ ਦੀ, ਤੁਹਾਡੇ ਖੰਨਾ ਇੰਡਸਟਰੀ ਵੀ ਸਾਨੂੰ ਉਰੇ ਸਭ ਤੋਂ ਵਧੀਆ ਐਗਜੀਬਿਸ਼ਨ ਸੈਂਟਰ ਚਾਹੀਦਾ।
ਹਾਂ, ਚਾਹੀਦਾ।
ਆਪਾਂ ਸਾਰਿਆਂ ਨੇ ਤੁਹਾਡੇ ਹੁੰਦੇ, ਤੁਸੀਂ ਲੋਕਲ ਬਾਡੀਜ਼ ਨਾਲ ਸੀ ਭਗਵਾਨ ਉਹਨਾਂ ਦੇ ਨਵਜੋਤ ਸਿੱਧੂ ਦੇ, ਕੈਪਟਨ ਅਮਰਿੰਦਰ ਸਿੰਘ ਜੀ ਤੋਂ ਅਸੀਂ ਸਾਰੇ ਉੱਥੇ ਦੇ ਐਮਐਲਏ ਸੰਜੇ ਜੀ, ਜਿਹੜੇ ਕਿ ਸਾਰੀ ਜਿੱਦਣ ਦਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਡਿਮਾਂਡ ਸ਼ੁਰੂ ਹੋ ਗਈ ਸੀ ਐਗਜੀਬਿਸ਼ਨ ਸੈਂਟਰ ਦੀ ਵੀ ਆਪਣੀਆਂ ਚੀਜ਼ਾਂ ਇੰਡਸਟਰੀ ਵਾਲੇ ਦਿਖਾ ਤਾਂ ਸਕਣ। ਉੱਥੋਂ ਕੋਈ ਬਾਇਰ ਚਾਈਨਾ ਤੋਂ ਆਉਂਦਾ, ਕੋਈ ਕਿਸੇ ਵੀ ਦੇਸ਼ ਚੋਂ ਆਉਂਦਾ, ਦਿੱਲੀ ਚੋਂ ਆਉਂਦਾ, ਉਹ ਉੱਥੇ ਦੇਖਣ ਆ ਕੇ ਉਹਨਾਂ ਦੀ ਐਗਜ਼ੀਬਿਸ਼ਨ ਲੱਗਣ। ਮਾਂ ਦੇ ਸ਼ੇਰਾਂ ਨੇ ਆਉਂਦੇ ਹੀ ਉਹ ਐਗਜ਼ੀਬਿਸ਼ਨ ਸੈਂਟਰ ਆ ਜਿਹੜਾ ਕੈਂਸਲ ਕਰਤਾ। ਇਹ ਤਾਂ ਬਹੁਤ ਗੱਲਾਂ ਨੇ ਤੁਹਾਡੇ ਮੂਹਰੇ, ਅੱਗੇ ਦੱਸਾਂਗੇ ਹਜੇ। ਅੱਜ ਦੀਆਂ ਅੱਜ ਤਾਂ ਇੰਨਾ ਹੀ ਛਾਪ ਲਓ, ਇੰਨਾ ਹੀ ਬਹੁਤ ਆ।